ਹੁਣ ਵੀ ਅਸੀਂ ਮਤਲਬ ਜਿਹੜਾ ਤਿੰਨ ਫਰਵਰੀ ਨੂੰ ਪਠਾਨਕੋਟ ਦੇ ਵਿੱਚ ਸੀਐਮ ਸਾਹਿਬ ਦੀ ਅਗਵਾਈ 'ਚ ਪਹਿਲੀ ਐਨ ਆਰ ਆਈ ਮਿਲਣੀ ਕਰ ਰਹੇ ਹਾਂ ਔਰ ਉਸ ਮਿਲਣੀ ਦੇ ਵਿੱਚ ਜਿੰਨੇ ਮਸਲੇ ਆਉਣਗੇ, ਅਸੀਂ ਸਾਰੇ ਜਾਣੇ ਬੈਠ ਕੇ, ਐਨ ਆਰ ਆਈ ਸਭਾ ਵਾਲੇ ਸਾਡੇ ਲੀਡਰ ਵੀ ਨਾਲ ਬੈਠਣਗੇ, ਸੀਐਮ ਸਾਹਿਬ, ਅਸੀਂ ਵੀ, ਅਸੀਂ ਪੰਜ ਐਨ ਆਰ ਆਈ ਮਿਲਣੀਆਂ ਕਰਾਂਗੇ ਐਨ ਆਰ ਆਈ ਸਭਾ ਦੇ ਨਾਲ ਮਿਲ ਕੇ। ਅਸੀਂ ਮਤਲਬ ਸਾਰੇ ਮਸਲੇ, ਕੋਈ ਵੀ ਆਵੇ, ਕੋਈ ਐਨ ਆਰ ਆਈ ਨੂੰ ਸਿੱਧਾ ਖੁੱਲ੍ਹਾ ਸੱਦਾ ਜੀ, ਆਓ ਤੁਸੀਂ, ਜਿੱਦਾਂ ਦਾ ਸਹਿਯੋਗ ਚਾਹੀਦਾ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ, ਹਰ ਸੰਭਵ ਕੋਸ਼ਿਸ਼ ਕਰੂਗੀ ਕਿ ਉਹ ਮਸਲਾ ਹੱਲ ਹੋ ਜੇ। ਅਸੀਂ ਕਿਉਂਕਿ ਸਮਝਦੇ ਹਾਂ ਕਿ ਐਨ ਆਰ ਆਈ ਜਿਹੜੇ ਪੰਜਾਬ ਦੀ ਰੀੜ੍ਹ ਦੀ ਹੱਡੀ ਨੇ, ਉਹਨਾਂ ਦੀ ਜਿਹੜੀ ਇਕੋਨਮੀ, ਜਿਹੜੀ ਆਰਥਿਕਤਾ ਜਿਹੜੀ ਇਸ ਵੇਲੇ ਪੰਜਾਬ ਦੀ ਆ, ਉਹਦੇ ਵਿੱਚ ਐਨ ਆਰ ਆਈ ਦਾ ਬਹੁਤ ਵੱਡਾ ਰੋਲ ਆ। ਉਹਨਾਂ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਤੇ ਮੈਨੂੰ ਤਾਂ ਪੰਜਾਹ ਪਚਵੰਜਾ ਸਾਲ ਤੋਂ ਧੜੇਬੰਦੀ ਨਜ਼ਰ ਆਉਂਦੀ, ਕਦੀ congress ਇਕੱਠੀ ਵੇਖੀ ਤਾਂ ਤੁਸੀਂ ਦੱਸੋ, ਕਦੀ ਇਕੱਠੀ ਹੋਈ congress? ਇਹ ਸਭ ਹਮੇਸ਼ਾ ਹੀ ਮਤਲਬ ਸਭ ਬੰਦੇ ਮੁੱਖ ਮੰਤਰੀ ਨੇ, ਸਾਰੇ ਬੰਦੇ ਮੰਤਰੀ ਨੇ, ਸਮਝੇ ਦੀ ਗੱਲ। ਹੁਣ ਫੇਰ ਵੰਡੇ ਗਏ। ਕੈਪਟਨ ਸਾਹਿਬ ਨੇ ਉਹਨਾਂ ਨੂੰ ਲੋਕਲ ਬਾਡੀ ਦਾ ਮਿਨਿਸਟਰ ਵੀ ਬਣਾਇਆ, ਮੁੜ ਕੇ ਪਾਵਰ ਦਾ ਮਿਨਿਸਟਰ ਵੀ ਬਣਾਇਆ। ਸਰ, ਅਸੀਂ ਇੱਕ ਤੇ ਹੱਥ ਮਾਰ ਕੇ ਕਹਿਣਾ ਕਿ ਮੈਂ ਜਦੋਂ ਬਣਿਆ ਮੈਂ ਆਹ ਕੀਤਾ, ਕੰਮ ਦੱਸਣ ਕੀ ਕੀਤਾ। ਇੱਕ ਫਾਈਲ ਦਿਖਾ ਦੇ ਜਿੱਥੇ ਕਿਤੇ ਸਿੱਧੂ ਨੇ ਸਾਈਨ ਕੀਤੇ ਹੋਣ। ਉੱਦਾਂ ਹੀ ਜਦੋਂ ਸਟੇਜ ਤੇ ਬਣਾ, ਪਤਾ ਨਹੀਂ ਕਿਹਦੇ ਖਿਲਾਫ ਬੋਲੀ ਜਾਂਦੇ, ਕੀ ਕਰੀ ਜਾਂਦੇ। ਇਸ ਕਰਕੇ ਕੰਮ ਕਰਕੇ ਦਿਖਾਉਣਾ ਚਾਹੀਦਾ। ਅੱਜ ਹੀ ਸਾਡੀ ਭੈਣ ਆਸਟ੍ਰੇਲੀਆ ਤੋਂ ਆਈ ਹੈ, ਜਿਹੜੀ ਚੁਣ ਕੇ ਐਨ ਆਰ ਆਈ ਸਭਾ ਦੀ ਪ੍ਰਧਾਨ ਬਣੀ। ਜਿੱਦਾਂ ਮਤਲਬ ਲੋਕਾਂ ਨੇ ਬਦਲਾਅ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਕਿ ਨਵੇਂ ਲੋਕ ਆਉਣ, ਚੰਗੇ ਲੋਕ ਆਉਣ, ਉਸੇ ਤਰ੍ਹਾਂ ਐਨ ਆਰ ਆਈ ਸਭਾ ਦੇ ਵਿੱਚ ਵੀ ਇਹ ਬਹੁਤ ਵੱਡਾ ਬਦਲਾਅ ਹੋਇਆ ਕਿ ਪਰਮਿੰਦਰ ਹੋਰਾਂ ਨੂੰ ਪ੍ਰਧਾਨ ਚੁਣਿਆ। ਇੱਕ ਤਾਂ ਆਸਟ੍ਰੇਲੀਆ ਦੇ ਵਿੱਚ ਵਰਕਿੰਗ ਲੇਡੀ ਹੈ, ਔਰਤ ਹੈ, ਤੇ ਮੈਨੂੰ ਲੱਗਦਾ ਕਿ ਜਿਹੜੇ ਮਸਲੇ ਜਿਹੜੇ ਸਾਡੀ ਸਰਕਾਰ ਨੇ ਪਹਿਲਾਂ ਵੀ, ਪਿਛਲੇ ਸਾਲ ਅਸੀਂ ਪੰਜ ਐਨ ਆਰ ਆਈ ਮਿਲਣੀਆਂ ਕਰਕੇ ਸਾਡੇ ਕੋਲ ਛੇ ਸੌ ਪੰਜ ਕੇਸ ਆਏ ਸੀ, ਜਿਹਦੇ ਚੋਂ ਅਸੀਂ ਪੰਜ ਸੌ ਪਚਾਨਵੇਂ ਹੱਲ ਕਰਤੇ, ਦਸ ਕੇਸ ਕੋਰਟਾਂ ਦੇ ਵਿੱਚ ਗਏ। ਹੁਣ ਵੀ ਅਸੀਂ ਮਤਲਬ ਜਿਹੜਾ ਤਿੰਨ ਫਰਵਰੀ ਨੂੰ ਪਠਾਨਕੋਟ ਦੇ ਵਿੱਚ ਸੀਐਮ ਸਾਹਿਬ ਦੀ ਅਗਵਾਈ 'ਚ ਪਹਿਲੀ ਐਨ ਆਰ ਆਈ ਮਿਲਣੀ ਕਰ ਰਹੇ ਹਾਂ ਔਰ ਉਸ ਮਿਲਣੀ ਦੇ ਵਿੱਚ ਜਿੰਨੇ ਮਸਲੇ ਆਉਣਗੇ, ਅਸੀਂ ਸਾਰੇ ਜਾਣੇ ਬੈਠ ਕੇ, ਐਨ ਆਰ ਆਈ ਸਭਾ ਵਾਲੇ ਸਾਡੇ ਲੀਡਰ ਵੀ ਨਾਲ ਬੈਠਣਗੇ, ਸੀਐਮ ਸਾਹਿਬ, ਅਸੀਂ ਵੀ, ਅਸੀਂ ਪੰਜ ਐਨ ਆਰ ਆਈ ਮਿਲਣੀਆਂ ਕਰਾਂਗੇ ਐਨ ਆਰ ਆਈ ਸਭਾ ਦੇ ਨਾਲ ਮਿਲ ਕੇ ਸਾਰੇ ਪੰਜਾਬ 'ਚ। ਪਹਿਲੀ ਪਠਾਨਕੋਟ ਕਰ ਰਹੇ ਹਾਂ, ਦੂਜੀ ਅਸੀਂ ਨੰਗਲ ਕਰ ਰਹੇ ਹਾਂ, ਸੰਗਰੂਰ ਕਰ ਰਹੇ ਹਾਂ, ਬਠਿੰਡੇ 'ਚ ਕਰ ਰਹੇ ਹਾਂ, ਫਿਰੋਜ਼ਪੁਰ ਕਰ ਰਹੇ ਹਾਂ। ਅਸੀਂ ਮਤਲਬ ਸਾਰੇ ਮਸਲੇ, ਕੋਈ ਵੀ ਆਵੇ, ਕੋਈ ਐਨ ਆਰ ਆਈ ਨੂੰ ਸਿੱਧਾ ਖੁੱਲ੍ਹਾ ਸੱਦਾ ਜੀ, ਆਓ ਤੁਸੀਂ, ਜਿੱਦਾਂ ਦਾ ਸਹਿਯੋਗ ਚਾਹੀਦਾ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ, ਹਰ ਸੰਭਵ ਕੋਸ਼ਿਸ਼ ਕਰੂਗੀ ਕਿ ਉਹ ਮਸਲਾ ਹੱਲ ਹੋ ਜੇ। ਅਸੀਂ ਕਿਉਂਕਿ ਸਮਝਦੇ ਹਾਂ ਕਿ ਐਨ ਆਰ ਆਈ ਜਿਹੜੇ ਪੰਜਾਬ ਦੀ ਰੀੜ੍ਹ ਦੀ ਹੱਡੀ ਨੇ, ਉਹਨਾਂ ਦੀ ਜਿਹੜੀ ਇਕੋਨਮੀ, ਜਿਹੜੀ ਆਰਥਿਕਤਾ ਜਿਹੜੀ ਇਸ ਵੇਲੇ ਪੰਜਾਬ ਦੀ ਆ, ਉਹਦੇ ਵਿੱਚ ਐਨ ਆਰ ਆਈ ਦਾ ਬਹੁਤ ਵੱਡਾ ਰੋਲ ਆ। ਉਹਨਾਂ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ, ਪੰਜਾਬ ਦੀਆਂ ਸਥਿਤੀਆਂ ਤੋਂ ਵੱਖਰੇ ਨਹੀਂ ਕੀਤਾ ਜਾ ਸਕਦਾ। ਇਹ ਕਰਕੇ ਉਹਨਾਂ ਦੇ ਮਸਲੇ ਮਾਨ ਸਾਹਿਬ ਦੀ ਸਰਕਾਰ ਪਹਿਲ ਦੇ ਆਧਾਰ ਤੇ ਹੱਲ ਕਰੂ।
ਧਾਲੀਵਾਲ ਸਾਹਿਬ, ਇੱਕ ਦੇਖਿਆ ਗਿਆ ਕਿ ਐਨ ਆਰ ਆਈ ਨੂੰ ਪ੍ਰੋਬਲਮ ਆਉਂਦੀ ਇੱਕ ਜ਼ਮੀਨ ਔਰ ਦੂਸਰੀ ਮੈਰਿਜ।
ਅਸੀਂ ਜਿੰਨੇ ਸਾਡੇ ਕੇਸ ਆਏ, ਮੈਂ ਪਹਿਲਾਂ ਵੀ ਦੱਸਦਾ ਹੁੰਦਾ ਕਿ ਸਾਡੇ ਕੋਲ ਜਿਹੜੇ ਕੇਸ ਆਏ ਸੀਗੇ, ਇੱਕ ਵੀ ਐਨ ਆਰ I ਦੀ ਜ਼ਮੀਨ ਦੇ ਉੱਤੇ ਨਾ ਕਿਸੇ ਹਰਿਆਣੇ ਵਾਲੇ ਨੇ, ਨਾ ਯੂਪੀ ਵਾਲੇ ਨੇ, ਨਾ ਦਿੱਲੀ ਵਾਲੇ ਨੇ, ਨਾ ਬਿਹਾਰ ਵਾਲੇ ਨੇ, ਕਿਸੇ ਨੇ ਕਬਜ਼ਾ ਨਹੀਂ ਕੀਤਾ। ਸਾਰੇ ਦੇ ਸਾਰੇ ਡਿਸਪਿਊਟ ਜਿਹੜੇ ਫੈਮਲੀਆਂ ਦੇ ਡਿਸਪਿਊਟ ਸੀਗੇ ਕਿ ਚਾਚੇ ਦੇ ਪੁੱਤਾਂ ਨੇ ਮਾਲੀ, ਕਿ ਵੱਡੇ ਭਰਾ ਨੇ ਮਾਲੀ। ਅੱਜ ਸਵੇਰੇ ਇੱਕ ਲੇਡੀ ਦੀ ਕਾਲ ਆਈ ਲੁਧਿਆਣੇ ਤੋਂ, ਉਹ ਵਿਚਾਰੇ ਰੋ ਰਹੇ ਸਵੇਰੇ ਮੇਰੇ ਕੋਲ ਚੰਡੀਗੜ੍ਹ, ਉਹਦੇ ਜੇਠ ਨੇ ਕੋਠੀ ਮੱਲ ਲਈ। ਮਤਲਬ ਸਾਡੀਆਂ ਜਿਹੜੀਆਂ ਫੈਮਿਲੀ ਦਾ ਮਸਲਾ ਨਾ, ਡਿਸਪਿਊਟ ਜਿਹੜੇ ਆ, ਕਿਸੇ ਬਾਹਰਲੇ ਨਾਲ ਸਾਡਾ ਝਗੜਾ ਨਹੀਂ ਗਾ, ਸਾਡਾ ਆਪੋ ਵਿੱਚ ਹੀ ਝਗੜਾ ਪਰਿਵਾਰਾਂ ਨਾਲ ਹੀ। ਕਈ ਵਾਰ ਸਾਨੂੰ ਵੀ ਉਹ ਕਠਿਨ ਸਥਿਤੀ ਆ ਜਾਂਦੀ ਹੈ ਕਿ ਜੋ ਭਰਾ ਭਰਾ ਦੀ ਲੜਾਈ ਆ, ਤੁਹਾਨੂੰ ਵੀ ਕਰਾਉਣਾ ਔਖਾ ਹੋ ਜਾਂਦਾ। ਸੋ ਮੇਰੀ ਤੇ ਐਨ ਆਰ I ਭਰਾਵਾਂ ਨੂੰ ਬੇਨਤੀ ਹੈ ਕਿ ਯਾਰ ਇੰਨੇ ਆਪਾਂ ਨਾ ਕਰੀਏ ਇੱਦਾਂ। ਆਪਣੇ ਜਿਹੜੇ ਬਾਹਰ ਬੈਠੇ ਸਿੰਘ ਆ, ਨਾਲੇ ਤੇ ਵਿਚਾਰੇ ਦਹਾਂ ਨੌਂ ਦੀ ਕਿਰਤ ਕਰਦੇ ਆ, ਇੱਥੇ ਬੈਠੇ ਮਗਰੋਂ ਆਪਾਂ ਉਹਨਾਂ ਦੀਆਂ ਜਾਇਦਾਦਾਂ ਦੱਬ ਲੈਂਦੇ ਹਾਂ, ਝੂਠੀਆਂ ਗਲਤ ਵਸੀਅਤਾਂ ਬਣਾ ਕੇ, ਗਲਤ ਇੰਤਕਾਲਾਂ ਕਰਾ ਕੇ, ਗਰਦੌਰੀਆਂ ਕਰਾ ਕੇ। ਸੋ ਅਸੀਂ ਇੱਕ ਇਹ ਜ਼ਮੀਨਾਂ ਦਾ ਕਾਫੀ ਹੱਲ ਕੀਤਾ। ਅਸੀਂ ਕੁਝ ਕੁਝ ਕਾਨੂੰਨ ਸੀਐਮ ਸਾਹਿਬ ਬਣਾ ਦੇ, ਮੈਂ ਅੱਜ ਤੱਕ ਤੁਹਾਨੂੰ ਦੱਸੂਗਾ, ਮੁੜ ਕੇ ਦੱਸੂਗਾ। ਉਹ ਉਹਦੇ ਤਹਿਤ ਜਿਹੜੇ ਪ੍ਰਾਪਰਟੀ ਦੇ ਕੇਸ ਹੈ ਨਾ, ਇਹ ਸਾਡੇ ਕੋਲੋਂ ਬੰਦ ਹੋ ਜਾਣਗੇ, ਜਲਦੀ ਹੱਲ ਹੋ ਜਾਣਗੇ ਪੂਰੇ ਇਹਨਾਂ ਦੇ।
ਧਾਲੀਵਾਲ ਸਾਹਿਬ, ਇੱਕ ਪਿਕਚਰ ਅਸੀਂ ਦੋ ਹਜ਼ਾਰ ਬਾਈ ਚ ਦੇਖੀ ਸੀ, ਉਹੀ ਪਿਕਚਰ ਦੁਬਾਰਾ ਰਿਪੀਟ ਹੋ ਰਹੀ ਹੈ, ਦੋ ਧੜਿਆਂ ਵਾਲੀ congress ਜਿਹੜੀ ਬਣੀ ਸੀ।
ਕਿਹੜੀ congress ਸੀ?
ਹਾਂਜੀ।
ਕਦੋਂ ਵੇਖੀ ਤਾਂ?
ਦੋ ਹਜ਼ਾਰ ਬਾਈ 'ਚ ਜਿਹੜੀ ਪਿਕਚਰ ਦੇਖ ਰਹੇ ਹੋ, ਦੁਬਾਰਾ ਰਿਪੀਟ ਹੋ ਰਹੀ ਹੈ, ਦੋ ਧੜਿਆਂ 'ਚ ਫੇਰ ਵੰਡੀ ਹੋਈ ਹੈ congress.
ਕਿ ਕਿੰਨੀ ਜੇ ਉਮਰ ਕਿੰਨੀ ਜੇ ਤੁਹਾਡੀ?
ਛਿਆਲੀ ਸਾਲ ਹੋ ਗਏ, ਛਿਆਲੀ ਸਾਲ ਹੋ ਗਏ।
ਹੈਂ? ਤਾਂ ਮੈਨੂੰ ਤਾਂ ਪੰਜਾਹ ਪਚਵੰਜਾ ਸਾਲ ਤੋਂ ਧੜੇਬੰਦੀ ਨਜ਼ਰ ਆਉਂਦੀ, ਕਦੀ congress ਇਕੱਠੀ ਵੇਖੀ ਤਾਂ? ਤੁਸੀਂ ਦੱਸੋ ਕਦੀ ਇਕੱਠੀ ਹੋਈ congress? ਇਹ ਸਭ ਹਮੇਸ਼ਾ ਹੀ ਮਤਲਬ ਸਭ ਬੰਦੇ ਮੁੱਖ ਮੰਤਰੀ ਨੇ, ਸਾਰੇ ਬੰਦੇ ਮੰਤਰੀ ਨੇ, ਸਮਝੇ ਦੀ ਗੱਲ? ਹੁਣ ਫੇਰ ਵੰਡੇ ਗਏ।
ਪਹਿਲਾਂ ਪਝੱਤਰ ਪੱਚੀ ਦੀ ਗੱਲ ਕਰਦੇ ਹੋ, ਅੱਸੀ ਵੀਹ ਦੀ ਕਰੀ ਜਾਂਦੇ।
ਆਏ ਮੈਨੂੰ ਲੱਗਦਾ ਕਿ ਜਦੋਂ ਕੋਈ ਕੰਟਰੈਕਟ ਕਰਨ ਜਾਂਦਾ, ਸਿੱਧੂ ਸਾਹਿਬ ਕੋਲ ਪਹਿਲਾਂ ਸਲਾਹ ਲੈਣ ਜਾਂਦਾ, ਸਮਝੇ ਦੀ ਗੱਲ? ਜਿੱਥੇ ਹੋਏ ਆ ਉਹਨਾਂ ਨਾਲ ਤੇ ਸਿੱਧੂ ਤੁਰਿਆ ਫਿਰਦਾ। ਜਿਹੜੀ ਅੱਜ ਗੱਲ ਕਹਿੰਦਾ congress ਤੇ bjp ਨਾਲ ਤਾਂ ਤੁਰਿਆ ਫਿਰਦਾ, ਜਿੱਥੇ ਸੌਦੇ ਹੁੰਦੇ ਆ, ਕਦੀ bjp ਚ ਕਦੀ congress, ਕਦੀ bjp ਕਦੀ congress. ਹੁਣ ਵੀ ਕੀ ਪਤਾ ਕਿੱਧਰ ਨੂੰ ਚੱਲਣਾ, ਸਮਝੇ ਕਿ ਗੱਲ? ਕਨਫਿਊਜ਼ ਪੋਲੀਟੀਸ਼ੀਅਨ ਹੈ, ਪਹਿਲਾ ਬੰਦਾ ਜਿਹੜਾ ਕਨਫਿਊਜ਼ ਆ, ਜਿਹਨੂੰ ਇਹ ਨਹੀਂ ਪਤਾ ਲੱਗਦਾ ਪੰਜਾਬ 'ਚ ਕੀ ਕਰਨਾ, ਨਾ ਪਤਾ ਲੱਗਦਾ ਉਹਦੀ ਲੜਾਈ ਆਪਣਿਆਂ ਨਾਲ ਕਿ ਦੂਜਿਆਂ ਨਾਲ, ਕਿਹਦੇ ਨਾਲ, ਉਹਦਾ ਉਹਦਾ ਮਸਲਾ ਕਿਹਦੇ ਨਾਲ, ਇਹ ਨਹੀਂ ਸਮਝ ਲੱਗੀ। ਤੁਸੀਂ ਅੱਜ ਵੀ ਉਹਦਾ ਭਾਸ਼ਣ ਸੁਣਿਆ ਹੋਣਾ, ਮੈਨੂੰ ਟੋਟਲ ਉਹਦਾ ਮੈਂ ਸੁਣਿਆ, ਮੈਨੂੰ ਨਹੀਂ ਸਮਝ ਲੱਗੀ ਕਿ ਆਪਣਿਆਂ ਨਾਲ ਲੜ ਰਿਹਾ ਕਿ ਬਗਾਨਿਆਂ ਨਾਲ ਲੜ ਰਿਹਾ, ਸਮਝ ਲੱਗੀ ਗੱਲ? ਇਸ ਕਰਕੇ ਕਨਫਿਊਜ਼ ਵਿਅਕਤੀ ਹੈ, ਕਨਫਿਊਜ਼ ਸੋਚ ਹੈ। ਜਿੱਦਾਂ ਉਹ ਸੀਐਮ ਬਣਨਾ ਚਾਹੁੰਦਾ। ਮਾਝੇ 'ਚ ਇੱਕ ਗੱਲ ਕਹਿੰਦੇ, ਮੈਂ ਬਾਅਦ ਵੀ ਕਹਿ ਗਿਆ, ਸ਼ਾਇਦ ਇੱਥੇ ਮੈਨੂੰ ਉਹਨਾਂ ਦੱਸਿਆ ਕਿ ਦੁਆਬੇ 'ਚ ਵੀ ਇਦਾਂ ਹੀ ਕਹਿੰਦੇ ਆ, ਸਿੱਧੂ ਸਾਹਿਬ ਸਰ ਥੁੱਕ ਨਾਲ ਵੜੇ ਪਕਾਉਂਦੇ ਆ, ਥੁੱਕ ਨਾਲ ਵੜੇ ਨਹੀਂ ਪੱਕਦੇ ਸਰ ਜੀ। ਗੱਲਾਂ ਨਾਲ ਬਹੁਤ ਰਾਜਨੀਤੀ ਹੋ ਗਈ, ਪੱਚੀ ਸਾਲ ਤਿੰਨ ਦਾ ਲੋਕ ਸਭਾ 'ਚ ਪਹੁੰਚ ਗਏ, ਇੱਕ ਦਾ ਇੱਥੇ ਪਹੁੰਚ ਗਏ। ਕੈਪਟਨ ਸਾਹਿਬ ਨੇ ਉਹਨਾਂ ਨੂੰ ਲੋਕਲ ਬਾਡੀ ਦਾ ਮਿਨਿਸਟਰ ਵੀ ਬਣਾਇਆ, ਮੁੜ ਕੇ ਪਾਵਰ ਦਾ ਮਿਨਿਸਟਰ ਵੀ ਬਣਾਇਆ। ਸਰ ਅਸੀਂ ਇੱਕ ਦੇ ਹੱਥ ਮਾਰ ਕੇ ਕਹਿਣਾ ਕਿ ਮੈਂ ਜਦੋਂ ਬਣਿਆ ਮੈਂ ਆਹ ਕੀਤਾ, ਕੰਮ ਦੱਸਣ ਕੀ ਕੀਤਾ। ਅੰਮ੍ਰਿਤਸਰ 'ਚ ਕਿੱਟ ਨਹੀਂ ਲਾਈ, ਐਤਕਾ ਬਾਈ ਅੰਮ੍ਰਿਤਸਰ ਦੀਆਂ ਬੁੱਕ ਕਰਤਾ। ਇਸ ਕਰਕੇ ਥੁੱਕ ਨਾਲ ਵੜੇ ਪਕਾਉਣੇ ਛੱਡ ਦੇ, ਕੰਮ ਕਰਨ ਸਰ। ਲੋਕ ਜਵਾਬ ਮੰਗਦੇ ਆ, ਸੋਸ਼ਲ ਮੀਡੀਆ ਦਾ ਯੁੱਗ ਹੈ। ਅਸੀਂ ਅਸੀਂ ਜੇ ਮੰਤਰੀ ਬਣੇ ਆ, ਜੇ ਸਾਨੂੰ ਸਰਦਾਰ ਭਗਵੰਤ ਸਿੰਘ ਮਾਨ ਨੇ ਮਿਨਿਸਟਰ ਬਣਾਇਆ, ਸਾਡੀ ਡਿਊਟੀ ਹੈ ਲੋਕਾਂ ਦੇ ਕੰਮ ਕਰਨੇ ਸਰ। ਔਰ ਬਹਿਣ ਕੇ ਸਿੱਧੂ ਸਾਹਿਬ ਨੂੰ ਅਸੀਂ ਦੱਸੀਏ ਦੋ ਸਾਲਾਂ 'ਚ ਅਸੀਂ ਕਿੰਨੇ ਕੀਤੇ। ਇੱਕ ਫਾਈਲ ਦਿਖਾ ਦੇ ਜਿੱਥੇ ਕਿਤੇ ਸਿੱਧੂ ਨੇ ਸਾਈਨ ਕੀਤੇ ਹੋਣ।
ਉੱਦਾਂ ਯਾਰ ਜਦੋਂ ਸਟੇਜ ਤੇ ਬਣਾ, ਪਤਾ ਨਹੀਂ ਕਿਹਦੇ ਖਿਲਾਫ ਬੋਲੀ ਜਾਂਦੇ, ਕੀ ਕਰੀ ਜਾਂਦੇ। ਇਸ ਕਰਕੇ ਕੰਮ ਕਰਕੇ ਦਿਖਾਉਣਾ ਚਾਹੀਦਾ।
ਅੱਛਾ, ਇੱਕ ਆਖਰੀ ਸਵਾਲ ਹੈ ਗੱਠਜੋੜ ਨੂੰ ਲੈ ਕੇ, ਇੰਡੀਆ ਗੱਠਜੋੜ ਨੂੰ ਲੈ ਕੇ।
ਸਿੱਧੀ ਸਪਸ਼ਟ ਲਾਈਨ ਹੈ ਜੀ, ਜੋ ਸਾਡੇ ਕੌਮੀ ਕਨਵੀਨਰ arvind kejriwal ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਜੋ ਫੈਸਲਾ ਕਰਨਗੇ, ਜੋ ਡਿਸੀਜਨ ਕਰਨਗੇ, ਪੰਜਾਬ ਦਾ ਹਰ ਪਾਰਟੀ ਵਰਕਰ ਜਿਹੜਾ ਖਿੜੇ ਮੱਥੇ ਪ੍ਰਵਾਨ ਹੋਇਆ ਤੇ ਕੰਮ ਕਰਾਂਗੇ।
ਧੰਨਵਾਦ।
ਓਕੇ।